ਸਿੱਖਾਂ ਦਾ ਜੇ ਕੋਈ ਕਾਬਾ ਹੈ, ਜੇ ਕੋਈ ਮੱਕਾ ਹੈ, ਉਹ ਹੈ Sri Darbar Sahib Amritsar, ਜਿੱਥੇ ਪਹਿਲੀ ਵਾਰ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਗਿਆ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਗੋਲਡਨ ਟੈਂਪਲ ਆਖਿਆ ਜਾਂਦਾ ਤੇ ਆਪਾਂ Sri Darbar Sahib Amritsar ਸਾਹਿਬ ਕਹਿ ਦਿੰਦੇ ਹਾਂ। ਤੇ ਗੁਰੂ ਪਿਆਰਿਓ, ਸੋਨੇ ਦਾ ਹੋਣ ਕਰਕੇ ਜਿਹੜੇ ਹਿੰਦੀ ਪੜ੍ਹਨ ਵਾਲੇ ਨੇ ਜਾਂ ਸੰਸਕ੍ਰਿਤੀ ਪੜ੍ਹਨ ਵਾਲੇ ਨੇ, ਉਹ ਲੋਕ ਸ਼ਰਵਣ ਮੰਦਰ ਵੀ ਆਖ ਦਿੰਦੇ ਨੇ, ਕਿਉਂਕਿ ਉਹ ਸਿੱਖਾਂ ਦਾ ਮੱਕਾ ਹੈ। ਵੈਸੇ ਤਾਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸਭਨਾਂ ਦਾ ਸਾਂਝਾ ਹੈ। ਮੈਂ ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਹੈ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਸਤਿਗੁਰਾਂ ਨੇ ਜਿਹੜੀ ਸਿੱਖਿਆ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਜਿਹੜੀ ਬਾਣੀ ਦਾ ਹੋਕਾ ਲਾਇਆ ਹੈ, ਉਹ ਇਕੱਲਾ ਸਿੱਖਾਂ ਨੂੰ ਨਹੀਂ, ਪੂਰੀ ਕਾਇਨਾਤ ਵਿੱਚ ਵਸਦੇ ਹੋਏ ਲੋਕਾਂ ਨੂੰ, ਪੂਰੀ ਮਨੁੱਖਤਾ ਨੂੰ ਸਤਿਗੁਰਾਂ ਨੇ ਉਹ ਹੋਕਾ ਲਾਇਆ। ਇਹ ਜਿਹੜਾ ਪੈਗਾਮ ਹੈ ਪੂਰੀ ਮਨੁੱਖਤਾ ਲਈ ਹੈ। ਇਸੇ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰਬ ਸਾਂਝੇ ਗੁਰੂ ਨੇ। ਤੇ ਗੁਰੂ ਪਿਆਰਿਓ, Sri Darbar Sahib Amritsar ਸਾਹਿਬ ਜੋ ਸੋਨੇ ਦਾ ਬਣਿਆ ਹੋਇਆ ਹੈ, ਜਿਸ ਦੇ ਚਾਰ ਦਰਵਾਜ਼ੇ ਹਨ। ਕੋਈ ਵੀ ਮਨੁੱਖ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਜਾਤ ਦਾ ਕਿਉਂ ਨਾ ਹੋਵੇ, ਗੋਤ ਦਾ ਕਿਉਂ ਨਾ ਹੋਵੇ, ਰੰਗ ਦਾ ਕਿਉਂ ਨਾ ਹੋਵੇ, ਉਹ ਦਰਬਾਰ ਸਾਹਿਬ ਦੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰ ਸਕਦਾ। ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚਹੁ ਵਰਨਾ ਕਉ ਸਾਂਝਾ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸਭਨਾਂ ਦਾ ਸਾਂਝਾ ਹੈ, ਸਾਂਝਾ ਸੀ ਤੇ ਸਾਂਝਾ ਰਹੇਗਾ। ਦਰਬਾਰ ਸਾਹਿਬ ਜੀ ਦੀ ਇੱਕ ਆਪਣੀ ਮਰਿਆਦਾ ਹੈ, ਜੋ ਮਰਿਆਦਾ ਕਾਇਮ ਰੱਖਣੀ ਪੈਂਦੀ ਹੈ। ਤੇ ਗੁਰੂ ਪਿਆਰਿਓ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਖੁਦ ਪ੍ਰਕਾਸ਼ ਕੀਤਾ ਸੀ। ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨਿਯੁਕਤ ਹੋਏ ਸਨ। ਸਿੱਖ ਧਰਮ ਦੇ ਪਹਿਲੇ ਗ੍ਰੰਥੀ ਨੇ ਬਾਬਾ ਬੁੱਢਾ ਸਾਹਿਬ ਜੀ, ਜਿਹੜੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਾਣੀ ਪੜ੍ਹਿਆ ਕਰਦੇ ਸਨ, ਪ੍ਰਕਾਸ਼ ਕਰਿਆ ਕਰਦੇ ਸਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਸਾਹਿਬ ਲਿਆ ਕਰਦੇ ਸਨ, ਅਰਦਾਸ ਬੇਨਤੀ ਕਰਿਆ ਕਰਦੇ ਸਨ। ਸਿੱਖਾਂ 'ਤੇ ਭਿਆਨਕ ਤੋਂ ਭਿਆਨਕ ਸਮਾਂ ਵੀ ਆਇਆ ਤੇ ਸੌਖੇ ਤੋਂ ਸੌਖਾ ਸਮਾਂ ਵੀ ਰਿਹਾ।
ਜੇ ਸਿੱਖਾਂ ਨੇ, ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਕੁਰਬਾਨੀਆਂ ਸਦਕਾ ਅੱਜ ਅਸੀਂ ਆਪਣਾ ਜਿਹੜਾ ਜੀਵਨ ਹੈ ਬੜਾ ਸੋਹਣਾ ਬਤੀਤ ਕਰ ਰਹੇ ਹਾਂ। ਇਹ ਕੁਰਬਾਨੀਆਂ ਸਦਕਾ ਹੀ ਅੱਜ ਅਸੀਂ ਵਧੀਆ ਵਧੀਆ ਘਰਾਂ ਦੇ ਵਿੱਚ ਸੋਹਣੇ ਸੋਹਣੇ ਗਦੈਲਿਆਂ 'ਤੇ ਆਰਾਮ ਦੀ ਨੀਂਦ ਸੌਂ ਰਹੇ ਹਾਂ। ਨਹੀਂ ਤਾਂ ਕਿਸੇ ਕਵੀ ਨੇ ਬਾ ਕਮਾਲ ਲਿਖਿਆ ਹੈ, ਉਹ ਕਹਿੰਦਾ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਇਹ ਦੇਸ਼ ਜੋ ਅੱਜ ਦਿਖ ਰਿਹਾ ਹੈ ਉਹ ਦੇਸ਼ ਨਹੀਂ ਸੀ ਹੋਣਾ, ਜਿੱਥੇ ਅੱਜ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਹਰ ਇੱਕ ਧਰਮ ਦੇ, ਹਰ ਇੱਕ ਸੱਭਿਆਚਾਰ ਦੇ ਲੋਕ ਇਕੱਠੇ ਰਹਿ ਰਹੇ ਨੇ, ਖਾ ਪੀ ਰਹੇ ਨੇ, ਸੋਹਣਾ ਵਧੀਆ ਜੀਵਨ ਬਤੀਤ ਕਰ ਰਹੇ ਨੇ। ਜੇ ਕਿਤੇ ਸੰਸਾਰ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤੇ ਗੁਰੂ ਪਿਆਰਿਓ ਤਾਂ ਇਹ ਦੇਸ਼ ਦੇਸ਼ ਨਹੀਂ ਸੀ ਹੋਣਾ।